ਸਰ, ਆਪਣਾ ਕੀ ਨਾਮ?
ਰਾਜ ਕੌਸ਼ਲ ਜੀ।
ਕੌਸ਼ਲ ਜੀ, ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਔਰ ਚੋਰਾਂ ਨੇ ਇੱਕੋ ਰਾਤ 'ਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਾ ਸੀ?
ਸਾਨੂੰ 3 ਵਜੇ ਜੀ, ਅਸੀਂ 3 ਵਜੇ ਘਰੋਂ ਆਏ। ਸਾਨੂੰ ਗੁਆਂਢ ਜੀ, ਸਾਡੇ ਗੁਆਂਢੀਆਂ ਨੇ ਦੱਸਿਆ ਜੀ, ਕਹਿੰਦੇ ਤੁਹਾਡੀ ਦੁਕਾਨ ਦੇ ਤਾਲੇ ਭੰਨ ਦਿੱਤੇ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਤੁਹਾਡਾ?
ਨੁਕਸਾਨ 25-30 ਹਜ਼ਾਰ ਦਾ ਜੀ।
ਕੈਸ਼ ਵੀ ਲੈ ਗਏ ਜਾਂ?
ਕੈਸ਼ ਵੀ ਲੈ ਗਏ, ਸਰ੍ਹੋਂ ਦਾ ਤੇਲ, ਹਾਰਪਿਕ, ਸਾਬਣ ਤੇ ਕਾਜੂਆਂ ਦਾ ਟੀਨ।
ਇਹ 25-30 ਹਜ਼ਾਰ ਕੈਸ਼ ਪਿਆ ਸੀ ਇੱਥੇ?
ਨਹੀਂ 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 ਜੀ, ਕੈਸ਼ ਤਾਂ ਸਿਰਫ 64-6500 ਰੁਪਈਆ ਹੀ ਹੋਣਾ ਜੀ, ਭਾਨ ਸੀਗੀ ਤੇ 45 ਕੁ ਸੌ ਰੁਪਈਆ ਕੈਸ਼ ਸੀ।
ਜੀ। ਤੁਹਾਡੀ ਦੁਕਾਨ ਦੇ ਅੰਦਰ ਕੋਈ ਕੈਮਰਾ ਹੈਗਾ?
ਕੈਮਰਾ ਸੀਗਾ, ਬਾਹਰ ਲੱਗਾ ਸੀਗਾ ਜੀ, ਉਹ ਤੋੜ ਦਿੱਤਾ।
ਕੈਮਰੇ ਤੋੜਤੇ?
ਹਾਂਜੀ।
ਤੇ ਪੁਲਿਸ ਆਈ ਮੌਕੇ ਤੇ?
ਆਏ ਸੀਗੇ ਜੀ ਪੁਲਿਸ ਵਾਲੇ।
ਅੱਛਾ, ਤੇ ਤੁਹਾਡਾ ਸਮਾਨ ਵਗੈਰਾ ਵੀ ਲੈ ਗਏ ਹੈ ਨਾ? ਤੇ ਨਕਦੀ ਵੀ ਲੈ ਗਏ ਹੈਗੇ ਆ।
ਹਾਂਜੀ। ਹਾਂਜੀ ਹਾਂਜੀ।
ਸੋ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਅਸੀਂ ਕਹਿੰਦੇ ਇਨਸਾਫ ਮਿਲਣਾ ਚਾਹੀਦਾ ਜੀ। ਆਮ ਪਾਰਟੀ ਦੇ ਰਾਜ ਦੇ ਵਿੱਚ ਜੀਣਾ ਔਖਾ ਹੋ ਗਿਆ ਜੀ। ਪਹਿਲਾਂ ਤਾਂ 12-13 ਘੰਟੇ ਅਸੀਂ ਇੱਥੇ ਡਿਊਟੀ ਦੇ ਕੇ ਜਾਂਦੇ, ਫਿਰ ਰਾਤ ਨੂੰ ਉੱਠ ਉੱਠ ਕੇ ਕਿੰਨਾ ਕੁ ਕਿਤੇ ਕੰਮ ਅਸੀਂ ਕਰ ਸਕਦੇ।
ਕਿੰਨੇ ਵਜੇ ਗਏ ਸੀ ਭਾਜੀ ਦੁਕਾਨ? ਪਤਾ 9 ਵਜੇ ਗਏ ਸੀ?
ਅਸੀਂ 9 ਵਜੇ ਜਾਂਦੇ ਜੀ। ਹਾਂਜੀ।
ਕਦੀ ਇੱਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗੈਰਾ ਹੈਗਾ ਸੀ ਕੋਈ ਵਾਰਦਾਤ ਹੋਈ?
ਨਹੀਂ ਨਹੀਂ ਜੀ, ਪਹਿਲਾਂ ਕਦੀ ਨਹੀਂ ਹੋਇਆ ਜੀ। ਆਪਾਂ 1990 ਦੇ ਇੱਥੇ ਦੁਕਾਨ ਕਰਦੇ, ਕਦੀ ਨਹੀਂ ਇੱਦਾਂ ਦੀ ਕੋਈ ਵਾਰਦਾਤ ਹੋਈ।
ਕਿਤੇ ਇੱਦਾਂ ਤਾਂ ਨਹੀਂ ਕਿ ਦਿਨੇ ਪਹਿਲਾਂ ਕੋਈ ਤਾੜਦਾ ਸੀ ਜਾਂ ਕੋਈ ਸ਼ੱਕੀ ਵਿਅਕਤੀ ਜਾਂ?
ਇੱਦਾਂ ਹੁਣ ਆਪਾਂ ਸਾਡੇ ਕੋਲ ਤਾਂ ਬਹੁਤ ਗਾਹਕ ਆਉਂਦੇ ਜੀ, ਇੱਦਾਂ ਨਹੀਂ ਪਤਾ ਲੱਗ ਸਕਦਾ।
ਹਾਂ ਬਿਲਕੁਲ ਜੀ, ਭੀੜ ਭੜੱਕੇ ਵਾਲਾ ਏਰੀਆ ਹੈਗਾ।
ਹਾਂ ਹਾਂ।
ਕੀ ਕੋਈ ਚੌਕੀਦਾਰ ਨਹੀਂ ਸੀ ਇੱਥੇ?
ਚੌਂਕੀਦਾਰ ਹੈਗਾ ਸੀ, ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ। ਉਹ ਡਰਦਾ ਵਿਚਾਰਾ ਅੱਗੇ ਨੂੰ ਨਹੀਂ ਆਇਆ, ਕਹਿੰਦਾ ਮੈਂ ਥੋੜ੍ਹੇ ਦੂਰ ਤੋਂ ਸੀਟੀਆਂ ਬਹੁਤ ਮਾਰੀਆਂ, ਕੁੱਤੇ ਵੀ ਬਹੁਤ ਭੌਂਕੇ।
ਹੂੰ। ਚੌਕੀਦਾਰ ਕੋਲ ਕੋਈ ਮੋਬਾਇਲ ਫੋਨ ਹੈ ਨਹੀਂ ਸੀ ਜਾਂ ਪੁਲਿਸ ਨੂੰ ਸੂਚਨਾ?
ਮੋਬਾਈਲ ਕਹਿੰਦਾ ਮੈਂ ਕੀਤੇ ਦੋ ਤਿੰਨਾਂ ਨੂੰ, ਕਿਸੇ ਨੇ ਚੁੱਕਿਆ ਨਹੀਂ।
ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦੇ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਵੀ ਕਿੱਦਾਂ?
ਨਹੀਂ ਉਹਨੂੰ ਪਤਾ ਹੋਣਾ ਜੀ, 112 ਦਾ ਨਹੀਂ ਸੀ ਪਤਾ।
ਕਿਉਂਕਿ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ।
ਹਾਂ, ਇਹ ਹੁਣ ਇਹਦੇ ਸਾਨੂੰ ਨਹੀਂ, ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਬਾਈ। ਪੁਲਿਸ ਵਾਲਿਆਂ ਨੇ ਪੁੱਛਿਆ ਸੀ ਉਹਨੂੰ, ਕਹਿੰਦਾ ਮੈਨੂੰ ਇਸ ਨੰਬਰ ਦਾ ਪਤਾ ਨਹੀਂ।
ਅੱਛਾ, ਕਿਤੇ ਇੱਦਾਂ ਤਾਂ ਨਹੀਂ ਕੋਈ ਕਿਸੇ ਦੀ ਮਿਲੀ ਭੁਗਤ ਨਾਲ ਇਹ ਕੰਮ ਹੋਇਆ?
ਨੋ ਨੋ ਜੀ, ਇੱਦਾਂ ਨਹੀਂ ਕੁਛ ਹੋ ਸਕਦਾ, ਉੱਦਾਂ ਜਾਣ ਪਛਾਣ ਵਾਲੇ ਹੋ ਸਕਦੇ।
ਸ਼ੱਕ ਸ਼ੁੱਕ ਤਾਂ ਨਹੀਂ ਤੁਹਾਨੂੰ ਕਿਸੇ ਤੇ?
ਨੋ ਨੋ ਜੀ, ਕਿਸੇ 'ਤੇ ਕੋਈ ਸ਼ੱਕ ਨਹੀਂ ਜੀ।
ਕੀ ਮੰਗ ਕਰਦੇ ਹੁਣ?
ਇਨਸਾਫ ਹੋਣਾ ਚਾਹੀਦਾ ਭਾਈ, ਜੋ ਵੀ ਛੇਤੀ ਦਾ ਨਹੀਂ ਫੜ ਹੋਵੇ, ਗਾਂਹ ਕਿਸੇ ਦਾ ਨੁਕਸਾਨ ਨਾ ਹੋਵੇ ਜੀ।
ਕੀ ਲੱਗਦਾ ਕਿ ਆਸ-ਪਾਸ ਦੇ ਕੈਮਰਿਆਂ ਵਿੱਚ ਇਹ ਚੀਜ਼ਾਂ ਆ ਸਕਦੀਆਂ, ਆਈਆਂ ਹੋਣਗੀਆਂ?
ਹਾਂ, ਜੇ ਆਪਾਂ ਕਰੀਏ ਘੋਖ ਕਰੀਏ, ਹੁਣ ਮਿਲ ਤਾਂ ਜਾ ਸਕਦਾ ਹੀ ਹੈ ਜੀ, ਗੱਡੀ ਦਾ ਪਤਾ ਲੱਗ ਸਕਦਾ। ਕਹਿੰਦੇ ਕਾਰ 'ਚ ਆਏ ਸੀ, ਉਹਨੂੰ ਚੌਂਕੀਦਾਰ ਨੇ ਦੇਖਿਆ ਕਾਰ 'ਚ ਆਏ ਸੀਗੇ।
ਅੱਛਾ, ਕਾਰ ਕਿਹੜੀ ਸੀ ਪਤਾ ਕੁਛ?
ਵਾਈਟ ਕਲਰ ਦੀ ਕਾਰ ਸੀ।
ਕੋਈ ਨੰਬਰ ਨਹੀਂ ਨੋਟ ਕੀਤਾ ਕਿਸੇ?
ਨਹੀਂ, ਇਹ ਕੈਮਰੇ 'ਚ ਪਤਾ ਲੱਗਣਾ ਜੀ।
ਜੀ, ਪੁਲਿਸ ਵਾਲਿਆਂ ਦਾ ਕੀ ਕਹਿਣਾ ਹੁਣ?
ਪੁਲਿਸ ਵਾਲੇ ਬਸ ਸਾਡੇ ਨਾਲ ਕੰਮ ਕਰਨ, ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ, ਛੇਤੀ ਨਾਲ ਇਨਸਾਫ ਹੋ ਜਾਵੇ, ਸਾਰਿਆਂ ਨੂੰ ਮਿਲ ਜਾਵੇ ਜੀ। ਸ਼ਹਿਰ ਸ਼ਾਂਤੀ ਨਾਲ ਜੀਣ ਸਾਰੇ ਵਪਾਰੀ। ਵਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਜੀਣਾ। ਵਪਾਰੀ ਵਰਗ ਤਾਂ ਖਤਮ ਹੋ ਰਿਹਾ ਜੀ ਡੇ ਬਾਈ ਡੇ।
ਤੇ ਕੀ ਮੌਜੂਦਾ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ, ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਸ਼ਹਿਰਾਂ 'ਚੋਂ, ਪੰਜਾਬ ਭਰ 'ਚੋਂ, ਲੇਕਿਨ
ਦੇਖੋ ਭਾਜੀ, ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਹਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ, ਤਾਂ ਵੀ ਉੱਥੇ ਚੋਰੀ ਨਹੀਂ ਹੁੰਦੀ। ਇੱਥੇ ਚਾਰ ਚਾਰ ਛੇ ਛੇ ਲੋਕ ਲੱਗੇ ਹੋਏ ਨੇ, ਤਾਂ ਵੀ ਚੋਰੀਆਂ ਹੁੰਦੀ। ਇਹ ਹੁੰਦਾ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਜੀ।
ਸਰ, ਆਪਣਾ ਭਾਜੀ?
ਰਵੀ ਤਨੇਜਾ ਜੀ।
ਰਵੀ ਤਨੇਜਾ ਜੀ, ਕੀ ਮਾਮਲਾ ਸਾਰਾ ਚੋਰੀ ਦਾ, ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ?
ਮੈਨੂੰ ਜੀ ਰਾਤੀ 2:40 45 ਦੇ ਕੋਲ ਫੋਨ ਆਇਆ ਬਈ ਸ਼ਟਰ ਟੁੱਟਿਆ।
ਅੱਛਾ। ਕਿਹਦਾ ਫੋਨ ਆਇਆ ਸੀ?
ਇੱਥੇ ਕਲੋਨੀ ਦੇ ਪਿੱਛੇ ਮੁੰਡਾ ਰਹਿੰਦਾ, ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ। ਮੈਂ ਉਸ ਲਈ ਆਇਆ ਤੇ ਦੇਖਿਆ ਵੀ ਸਾਰਾ ਆਹ ਨੁਕਸਾਨ ਹੋਇਆ ਪਿਆ ਸੀ। ਤੇ ਫਿਰ ਬਾਅਦ ਦੇ ਵਿੱਚ ਜਿਹਦੇ ਨਾਲ ਦੇਖਿਆ ਤੇ ਵੀ ਇਹਦੇ ਨਾਲ ਕੌਸ਼ਲ ਕਰਿਆਨਾ ਸਟੋਰ ਤੇ ਨਾਲ ਰਾਜ ਮੈਡੀਕਲ ਦੇ ਆ, ਉਹਨਾਂ ਦੇ ਵੀ ਹੋਇਆ ਹੋਇਆ
ਜੀ।
ਨੁਕਸਾਨ।
ਸਰ, ਕੈਮਰੇ ਵੀ ਲੱਗੇ ਸੀ ਅੰਦਰ?
ਕੈਮਰਾ ਲੱਗਾ ਸੀਗਾ ਜੀ ਇੱਥੇ ਉੱਪਰ, ਕੈਮਰਾ ਪੱਟ ਕੇ ਲੈ ਗਏ। ਬਾਹਰ ਜਿਹੜੇ ਕੈਮਰੇ ਲੱਗੇ ਹੋਏ ਸੀ, ਉਹਨਾਂ ਦੀਆਂ ਤਾਰਾਂ ਤੂਰਾਂ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਦੇਖੋ ਜੀ, 20,000 ਦੇ ਨੇੜੇ ਤੇੜੇ ਦਾ ਹੋ ਹੀ ਗਿਆ ਜੀ।
ਨਗਦੀ ਲੈ ਗਏ?
ਹਾਂ, ਨਗਦੀ ਲੈ ਗਏ, ਸਮਾਨ ਨਹੀਂ ਕੋਈ ਵੀ।
ਨਕਦੀ ਵਗੈਰਾ ਹੋਰ ਕੁਝ ਕੈਸ਼ ਕਿੰਨਾ ਲੈ ਗਏ, ਅੰਦਾਜ਼ਾ ਕਿੰਨਾ ਕੈਸ਼ ਲੈ ਗਏ?
ਕੈਸ਼ ਦੇਖੋ ਭਾਜੀ, ਇਦਾਂ ਵੀ ਮਤਲਬ 5-7 ਹਜ਼ਾਰ ਤਾਂ ਗੱਲੇ 'ਚ ਛੱਡਣਾ ਹੀ ਪੈਂਦਾ, ਕਿਉਂਕਿ ਸਵੇਰ ਨੂੰ ਆ ਕੇ ਕੰਮ ਕਰਨਾ। ਫਿਰ ਪਰਚੀਆਂ ਵਾਸਤੇ ਦਿੱਤੇ ਹੋਏ ਸੀ 10-10 20-20 ਵਾਲੇ, ਉਹ ਸੀਗੀਆਂ, ਭਾਨ ਸੀਗੀ।
ਸਰ, ਚੋਰਾਂ ਨੇ ਵੀ ਇੱਕੋ ਰਾਤ 'ਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਮੈਡੀਕਲ ਸਟੋਰਾਂ ਨੂੰ ਹੀ ਕੀ ਚੁਣਿਆ ਉਹਨਾਂ ਨੇ? ਕੁਛ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਇੱਦਾਂ ਦੀਆਂ?
ਸਰ, ਹੱਲੇ ਤਾਂ ਪਰਸੋਂ ਚੌਥ ਵੀ ਮੈਂ ਕਿਹਾ ਤੁਸੀਂ ਦੇਖ ਬੜਿਆ ਹੋਣਾ, ਉਹਦੇ ਬੇਦੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਦਿਹਾੜੇ ਹੀ ਹੋਇਆ।
ਜੀ।
ਹੁਣ ਆਹ ਮੇਨ ਰੋਡ ਹੈ, ਚਲਦੀ ਰੋਡ ਹੈ ਇਹ।
ਤੁਹਾਡੀ ਇਕੱਲੀ ਨਗਦੀ ਲੈ ਗਏ ਜਾਂ ਕਿ ਹੋਰ ਜ਼ਰੂਰੀ ਸਮਾਨ ਵੀ ਚੋਰੀ ਕਰਕੇ ਲੈ ਗਏ?
ਨਹੀਂ, ਫਿਲਹਾਲ ਤਾਂ ਜੋ ਮੈਂ ਹੱਲੇ ਤੱਕ ਦੇਖਿਆ ਭਾਜੀ, ਹੱਲੇ ਤੱਕ ਤਾਂ ਮੇਰਾ ਸਿਰਫ ਨਗਦੀ ਵਾਲਾ ਹੀ ਹੈ। ਬਾਕੀ ਹੁਣ ਆਹ ਸਮਾਨ ਮਾੜਾ ਮੋਟਾ ਕਰਾਂਗੇ ਸੈੱਟ, ਫਿਰ ਪਤਾ ਲੱਗੇਗਾ।
ਪੁਲਿਸ ਆਈ ਸੀ ਮੌਕਾ ਦੇਖਣ?
ਹਾਂਜੀ, ਆਏ ਸੀਗੇ। ਮੈਂ ਰਾਤੀ ਫੋਨ ਕੀਤਾ ਸੀਗਾ 100 ਨੰਬਰ 'ਤੇ, ਤੇ ਦੋ PCR ਵਾਲੇ ਆਏ ਸੀ।
ਕੀ ਮੰਗ
ਫਿਰ ਬਾਅਦ ਚੋਂ ਆਪਣੇ ਇੱਥੋਂ ਦੀ ਚੌਂਕੀ ਤੋਂ ਵੀ ਆਏ ਸੀਗੇ ਭਾਈ ਸਾਹਿਬ ਹੁਣ।
ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ?
ਭਾਜੀ, ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਿਹੜਾ ਚਲੋ ਹੁਣ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ, ਵੀ ਹੋਰ ਕਿਸੇ ਭਾਈ ਬੰਧੂ ਦਾ ਨਾ ਹੋਵੇ, ਵੀ ਥੋੜ੍ਹੀ ਜਿਹੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ।
ਰਾਜਕੁਮਾਰ ਜੀ।
ਹਾਂਜੀ।
ਸਰ, ਆਪਣਾ ਮੈਡੀਕਲ ਸਟੋਰ ਆ?
ਹਾਂ, ਸਾਡਾ ਮੈਡੀਕਲ ਸਟੋਰ।
ਚੋਰੀ ਹੋਈ ਹੈ ਜੀ, ਕਾਫੀ ਨੁਕਸਾਨ ਹੋਇਆ ਲੱਗਦਾ। ਕੀ ਮਾਮਲਾ ਸਾਰਾ, ਤੁਹਾਨੂੰ ਕਦੋਂ ਪਤਾ ਲੱਗਾ?
ਮਾਮਲਾ ਮੈਨੂੰ ਰਾਤ ਨੂੰ 2 ਕੁ ਵਜੇ ਫੋਨ ਆਇਆ।
ਜੀ।
2, 2:30 ਕੁ ਵਜੇ ਵੀ ਤੁਹਾਡੇ ਚੋਰੀ ਹੋ ਗਈ ਹੈ।
ਕਿਸ ਦਾ ਫੋਨ ਆਇਆ ਸਰ?
ਇਹ ਸਾਡੇ ਗੁਆਂਢੀ ਆ ਬੰਦੇ ਤੇ ਮੁੰਡੇ ਸੀਗੇ, ਉਹਨਾਂ ਦਾ ਫੋਨ ਆਇਆ ਵੀ ਦੇਖੋ ਆ ਕੇ ਤੁਹਾਡੇ ਕੋਈ ਸ਼ਟਰ ਭੱਜਾ ਲੱਗਦਾ ਮੈਨੂੰ।
ਓਕੇ। ਓਕੇ।
ਜਦੋਂ ਸਵੇਰੇ ਆ ਕੇ ਦੇਖਿਆ ਤੇ ਮੈਂ 2:30 ਵਜੇ ਆਇਆ, ਲਗਭਗ 2:30 ਵਜੇ ਦੀ ਗੱਲ ਆ।
ਕਿੰਨੇ ਵਜੇ ਆਏ ਸੀ? 2:30-3 ਵਜੇ ਲਗਭਗ।
ਹਾਂ, 2:30 ਵਜੇ ਦੀ ਲਗਭਗ ਗੱਲ ਆ, 2:30 ਵਜੇ ਅਸੀਂ ਆਏ, 2:30 ਜਾਂ 3 ਵਜੇ ਦੇ ਵਿੱਚ ਵਿੱਚ। ਟਾਈਮ ਨਹੀਂ ਦੇਖਿਆ, ਫਾਫੜਾ ਦੌੜੀ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਹਾਂਜੀ
ਨੁਕਸਾਨ ਕਾਫੀ ਹੋ ਗਿਆ ਜੀ। ਮੈਂ ਹੈਗਾ ਮੰਦਿਰ ਦਾ ਪ੍ਰਧਾਨ ਇੱਥੇ।
ਜੀ।
ਹਾਂ, ਮੇਰੇ ਕੋਲ ਕਾਫੀ ਪੈਸੇ ਪਏ ਸੀਗੇ, ਬਾਕੀ ਤਾਂ ਹੁਣ ਹਿਸਾਬ ਨਾਲ ਪਤਾ ਲੱਗਣਾ ਵੀ ਕਿੰਨੇ ਕੁ ਪੈਸੇ ਸੀਗੇ।
ਜੀ। ਉਹ ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੇ ਮੰਦਿਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ
ਹਾਂ, ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਵੀ ਉਹ ਹਾਂ, ਗ੍ਰਾਮ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਪੈਂਦਾ ਨਾ, ਸਾਡੇ ਸਾਹਿਬ 1 ਰੁਪਈਆ ਨਹੀਂ ਛੱਡ ਗਿਆ, ਸਭ ਕੁਝ ਲੈ ਗਏ।
ਉਹ ਜੀ ਕੀ ਵਿਰਾਨ ਪ੍ਰਦਾਨ ਕਰਨਾ ਪੈਂਦਾ।
ਵਿੱਚੋਂ ਕੋਈ ਦਵਾਈਆਂ ਵੀ ਚੱਕ ਕੇ ਲੈ ਗਏ, ਪਤਾ ਨਹੀਂ ਕੋਈ ਕੀ। ਹੁਣ ਤੇ ਦੁਕਾਨ ਤੇ ਆਵਾਂਗੇ ਤਾਂ ਪਤਾ ਲੱਗੂ, ਕੋਈ ਚੀਜ਼ ਛੱਡੀ ਨਹੀਂ ਉਹਨਾਂ ਨੇ।
ਸਰ, ਜਦੋਂ ਤੁਸੀਂ ਆਏ ਆ ਪਿੱਛੇ ਅਸੀਂ ਦੇਖ ਰਹੇ ਗੱਲੇ ਖੁੱਲੇ ਪਏ ਆ, ਗੱਲੇ 'ਚ ਸਾਰੀ ਨਕਦੀ ਸਾਰੀ ਲੈ ਗਏ।
ਆ ਸਰ ਹਾਂਜੀ ਸੀ ਆ ਸਭ ਕੁਝ ਜੋ ਵੀ ਇੱਕ ਇੱਕ ਪੈਸਾ ਛੱਡਿਆ, ਦੇਖੋ ਆਹ ਦੇਖੋ, 1 ਰੁਪਈਆ ਵੀ ਹੈ ਨਹੀਂ ਬਚਾ ਦੇ, ਉਹ ਛੱਡੇ ਨਹੀਂ ਕੋਈ ਚੀਜ਼, ਸਭ ਕੁਝ ਲੈ ਗਏ। ਦੁਕਾਨ ਦੇਖੋ ਸਾਰੇ ਕਿਤੇ ਫੋਲਿਆ ਫੋਲਾ ਫਾਲੀ ਕੀਤੀ ਹੈ ਆ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਫੋਵਾਰਡ ਇਹ ਆ, ਮਤਲਬ ਘੰਟਾ ਇੱਕ ਲਾਇਆ ਲੱਗਦਾ ਮੈਨੂੰ ਇੱਕ ਉਹਨਾਂ ਨੇ।
ਜੀ। ਸਰ, ਕਦੀ ਪਹਿਲਾਂ ਵੀ ਇੱਦਾਂ ਦੀ ਵਾਰਦਾਤ ਹੋਈ?
ਅੱਜ ਤੱਕ ਬਾਹਰ ਤੱਕ ਕਦੀ ਪਹਿਲਾਂ ਹੋਈ ਨਹੀਂ, ਅੱਜ ਤੱਕ ਇੱਥੇ ਨਹੀਂ ਹੋਈ।
ਕੁਛ ਸ਼ੱਕ ਵਗੈਰਾ ਹੈ ਜੀ ਕਿਸੇ ਤੇ?
ਨਹੀਂ, ਸ਼ੱਕ ਹੁਣ ਕਹਿੰਦੇ ਨੂੰ ਕਹਿ ਸਕਦੇ ਆ। ਆਪ ਇੱਕ ਵਾਰੀ ਮੋਬਾਈਲ, ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਸੀ ਤਾਂ ਉਹ ਬਸ।
ਕੋਈ ਕੈਮਰੇ 'ਚ ਨਹੀਂ ਆਇਆ ਕੁਛ?
ਹਾਂਜੀ, ਕੈਮਰੇ ਹਲੇ ਦੇਖੇ ਨਹੀਂ, ਹੁਣ ਬਾਅਦ 'ਚ ਦੇਖਦੇ ਹਾਂ।
ਸਰ, ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਆ, ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ
ਹਾਂਜੀ ਹਾਂਜੀ, ਸਾਰਾ ਧੁਰਤਾ ਹੀ ਉਹਨਾਂ ਨੇ ਪਿੱਛੇ ਪਿੱਛੇ ਤੱਕ ਖੋਲੀ ਉਹ ਦੁਕਾਨ, ਮਤਲਬ ਕੋਈ ਚੀਜ਼ ਛੱਡੀ ਨਹੀਂ ਹੈ ਵੀ ਜਿੱਥੇ ਵੱਲੋਂ ਹੁਣ ਹਾਂ ਪੂਰੀ ਕੋਈ ਚੀਜ਼ ਰਹਿਣ ਨਹੀਂ ਦਿੱਤੀ ਜਾਵੇ।
ਮਤਲਬ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਕੁਛ ਨਾ ਕੁਛ। ਜਿਵੇਂ ਨਕਦੀ ਅੰਦਾਜ਼ਾ ਕੁਛ ਹੋਊਗਾ ਕਿੰਨੇ ਕੁ ਦੀ ਹੋ ਸਕਦੀ ਹੈ?
ਅੰਦਾਜ਼ਾ ਕੀ ਕਹਿ ਸਕਦੇ ਹਾਂ, ਹਲੇ ਜਦ ਦੇਖਣਾ ਪਤਾ ਲੱਗਣਾ ਵੀ ਹੈ ਤਾਂ ਹੈ ਹੀ ਨਹੀਂ, ਛੱਡਿਆ ਕੁਛ ਨਹੀਂ ਉਹਨਾਂ ਨੇ।
ਸੇਲ ਵੀ ਤੁਹਾਡੀ ਪੁੱਜੀ ਮੌਕੇ 'ਤੇ?
ਰਾਤੀ ਅਸੀਂ ਪੁਲਿਸ ਰਾਤ ਪਹੁੰਚ ਗਏ ਸੀ।
ਅੱਛਾ, ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਦੇਖੋ, ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿੰਦੇ, ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਦੇ ਆ, ਇਨਕਮ ਟੈਕਸ ਵੀ ਦਿੰਦੇ ਆ, ਅਸੀਂ ਦੁਕਾਨਾਂ ਖੋਲ੍ਹਦੇ ਹਾਂ, ਅਸੀਂ ਸੇਫ ਵੀ ਹੈ ਨਹੀਂ, ਇਹ ਤਾਂ ਘਰ ਸੋ ਵੀ ਨਹੀਂ ਸਕਦੇ ਜਾ ਕੇ। ਅਸੀਂ ਤਾਂ ਆਪਣੇ ਘਰ ਸੋ ਵੀ ਨਹੀਂ ਸਕਦੇ, ਦੇਖੋ ਤੁਹਾਡੇ ਸਾਹਮਣੇ ਦੇਖ ਲਓ, ਸਾਨੂੰ ਜੀਣ ਦਿੰਦੇ ਨਹੀਂ ਕਿਸੇ ਤਰ੍ਹਾਂ, ਲੋਕੀ ਜੀਣ ਦਿੰਦੇ ਆ।
ਸਰ
ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਹਾਂ, ਸਵੇਰੇ ਸ਼ਾਮ, ਸਵੇਰੇ 8 ਵਜੇ ਲੈ ਕੇ ਰਾਤ ਨੂੰ 9 ਵਜੇ ਦੁਕਾਨ, 9:30 ਵਜੇ ਦੁਕਾਨ ਖੋਲ੍ਹਦੇ ਹਾਂ। ਗੌਰਮੈਂਟ ਸੇਲ ਟੈਕਸ ਦਿੰਦੇ ਆ, ਇਨਕਮ ਟੈਕਸ ਦਿੰਦੇ ਆ, ਸਾਰੇ ਟੈਕਸ ਦਿੰਦੇ ਨੇ, ਟੈਕਸ ਨੇ, ਅਸੀਂ ਫੇਰ ਸੇਫ ਨਹੀਂ ਹੈਗੇ।
ਜੀ। ਸਰ ਜੀ, ਸੋ ਚੌਂਕੀਦਾਰ ਨਹੀਂ ਇੱਥੇ ਕੋਈ?
ਚੌਂਕੀਦਾਰ ਸੀਗਾ ਪਰ ਉਹ ਡਰਦਾ ਰਿਹਾ, ਪਿੱਛੇ ਖੜਾ ਰਿਹਾ, ਦੂਜੇ ਪਾਸੇ ਸੀਗਾ ਉਹ। ਮੱਛੀ ਵਾਲੀ ਮਾਰਕੀਟ ਦੇ ਕੋਲ ਸੀਗਾ ਉਹ। ਕਹਿੰਦਾ ਡਰਿਆ, ਕਹਿੰਦਾ ਮੈਨੂੰ ਮਾਰ ਦੇਣ, ਕਹਿੰਦਾ ਬੰਦੇ ਸੀਗੇ ਪਿੱਛੇ ਸ਼ਟਰ।
ਸਰ, ਤੁਸੀਂ ਮੌਕੇ 'ਤੇ ਪੁੱਜੇ ਆ, ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ, ਸ਼ਟਰ ਭੰਨੇ ਗਏ ਆ, ਕਾਫੀ ਨੁਕਸਾਨ ਹੋਇਆ, ਦੁਕਾਨਦਾਰਾਂ ਦਾ ਕਹਿਣਾ ਕਿ ਨਗਦੀ ਵੀ ਲੈ ਗਏ। ਤੁਸੀਂ ਮੌਕੇ 'ਤੇ ਪੁੱਜੇ ਆ, ਕੀ ਕਹਿਣਾ ਤੁਹਾਡਾ, ਕੀ ਦੇਖਿਆ ਤੁਸੀਂ?
ਅਸੀਂ ਤਾਂ ਵੇਖਿਆ ਕਿ ਖਲਾਰਾ ਖੁਲਾ ਪਿਆ ਸੀ ਨਾ ਉੱਥੇ। ਬਾਊ ਜੀ ਕਹਿੰਦੇ ਮੈਨੂੰ ਕੈਸ਼ ਲੈ ਗਏ, ਕੋਈ ਤੇ ਸਮਾਨ ਸਮੂਨ ਲੈ ਗਏ ਨੇ।
ਜੀ।
ਕੈਸ਼ ਵੀ ਕਹਿੰਦੇ ਆਵਾ ਕੈਸ਼ ਸੀਗਾ।
ਜੀ, ਤੁਹਾਨੂੰ
ਮੰਦਰ ਦੇ ਪ੍ਰਧਾਨ ਜੀ ਨੇ ਮੰਦਰ ਦੇ, ਉਹ ਕਹਿੰਦੇ ਉਹ ਮੈਂ ਉਹ ਮੰਦਰ ਦਾ ਕੈਸ਼ ਰੱਖਿਆ ਕਹਿੰਦੇ ਮੰਦਰ ਦੇ ਉੱਤੇ।
ਸਰ, ਕਿਹੜਾ ਏਰੀਆ ਪੈਂਦਾ ਹੈ?
ਇਹ ਇੰਡਸਟਰੀ ਏਰੀਆ ਪੈਂਦਾ ਜੀ।
ਜੀ, ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਕਿ ਚੋਰੀ ਹੋ ਗਈ, ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਵੇਰੇ ਤੀਸਰੇ ਨੇ ਮੁੰਡੇ ਮੈਨੂੰ ਫੋਨ ਕੀਤਾ ਸੀਗਾ ਤਾਂ 3 ਕੁ ਵਜੇ, ਮੈਂ ਉਸੇ ਵਕਤ ਆ ਗਿਆ ਫਿਰ ਮੈਂ ਹਾਂ, 3 ਕੁ ਵਜੇ।
3 ਵਜੇ ਆ ਕੇ ਤੜਕੇ? ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਕੁ ਹੋਈ ਹੈ?
ਇਹ ਹੁਣ ਦੇਖਦੇ ਹਾਂ, ਕੈਮਰੇ ਚੈੱਕ ਕਰਦੇ ਹਾਂ ਅਲੱਗ ਅਲੱਗ ਆਸੇ ਪਾਸੇ ਜਿਹੜੇ ਕੈਮਰੇ ਦੇਖਦੇ ਹਾਂ, ਇਹਨਾਂ ਦੇ ਕੈਮਰੇ ਤੇ ਉੱਪਰ ਨੂੰ ਕਰ ਗਏ ਸੀਗੇ ਇਹ।
ਅੱਛਾ।
ਤੇ ਆਸੇ ਪਾਸੇ ਦੇ ਕੈਮਰੇ ਦੇਖਦੇ ਹਾਂ, ਫਿਰ ਅਗਲੀ ਕਾਰਵਾਈ ਦੇਖਦੇ ਹਾਂ ਮੁੜ ਕੇ।
ਸਰ, ਇਹ ਮੈਡੀਕਲ ਸਟੋਰ ਹੈ, ਜਿਵੇਂ ਤੁਸੀਂ ਦੂਸਰੀਆਂ ਦੀ ਦੁਕਾਨਾਂ ਬਾਰੇ ਜਾਣਕਾਰੀ ਦਿਓਗੇ, ਕਿਹੜੀ ਕਿਹੜੀਆਂ ਦੁਕਾਨਾਂ 'ਤੇ ਚੋਰੀ ਹੋਈ ਹੈ?
ਹਾਂ, ਇੱਕ ਅੱਗੇ ਮੈਡੀਕਲ ਹੈ ਜੀ ਇੱਕ।
ਉਹ ਵੀ ਮੈਡੀਕਲ ਸਟੋਰ ਆ?
ਤਨੇਜਾ ਮੈਡੀਕਲ ਸਟੋਰ ਹੈ।
ਇਹ ਕਿਹੜਾ ਸਟੋਰ ਆ?
ਇਹ ਰਾਜ ਮੈਡੀਕਲ ਸਟੋਰ।
ਤੀਸਰੀ ਦੁਕਾਨ ਕਿਹੜੀ ਹੈ?
ਕੌਸ਼ਲ ਕਰਿਆਨਾ ਸਟੋਰ ਹੈ।
ਜੀ, ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਸਰ?
ਉਹ ਦੇਖਦੇ ਹਾਂ ਹੁਣ ਅਗਲੀ ਕਰਦੇ ਆ, ਕੈਮਰੇ ਕੂਮਰੇ ਦੇਖਦੇ ਹਾਂ ਫਿਰ।
ਜੀ ਸਰ।